ਆਈ ਐਮ ਸੁਣਵਾਈ ਹੋਈ ਹੈ ਬੇਲ ਐਪਲੀਕੇਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੇ ਫੈਕਟ ਰੱਖੇ ਗਏ ਅੱਜ ਕਿਉਂਕਿ ਸਵੇਰ ਤੋਂ ਹੀ ਜਿਹੜੇ ਹੈਗੇ ਆਰਗੂਮੈਂਟਸ ਆ ਰਹੇ ਸੀ ਦੇਖੋ ਵਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ ਉਹਦੇ ਚ ਅੱਜ ਦੋਨੋਂ ਤਰ੍ਹਾਂ ਦੀ ਸਰਕਾਰ ਦੀ ਵੀ ਔਰ ਡਿਫੈਂਸ ਦੀ ਵੀ ਦੋਨਾਂ ਦੀ ਜਿਹੜੀ ਬਹਿਸ ਹੈ ਉਹ ਕਨਕਲੂਡ ਹੋ ਗਈ ਹੁਣ ਜੱਜ ਸਾਹਿਬ ਨੇ ਇਹ 18 ਤਰੀਕ ਮੰਡੇ ਵਾਸਤੇ ਗੱਲ ਕਹੀ ਹੈ ਕਿ ਜੇ ਹਲੇ ਵੀ ਕਿਸੇ ਨੇ ਕੁਝ ਹੋਰ ਕਹਿਣਾ ਤਾਂ ਮੰਡੇ ਸਵੇਰੇ 10 ਵਜੇ ਆ ਕੇ ਕਹਿ ਸਕਦਾ ਨਹੀਂ ਮੰਡੇ ਨੂੰ ਇਸ ਕੇਸ ਦੇ ਵਿੱਚ 18 ਤਰੀਕ ਨੂੰ ਇਹਦੇ ਚ ਜਿਹੜਾ ਫਾਈਨਲ ਆਰਡਰ ਹੈ ਬیل ਐਪਲੀਕੇਸ਼ਨ ਤੇ ਆਏਗਾ ਨਾਲ ਹੀ ਇਹਦੇ ਜੱਜ ਕਿਉਂਕਿ ਉਹਨਾਂ ਦਾ ਜੁਡੀਸ਼ੀਅਲ ਜਿਹੜਾ ਰਿਮਾਂਡ ਹੈ ਉਹ ਵੀ 14 ਤਰੀਕ ਅੱਜ ਦੀ ਸੀ ਜਿੱਥੇ ਵਿਕਰਮ ਮਜੀਠੀਆ ਸਾਹਿਬ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ ਉਹਨਾਂ ਨੇ ਅਦਾਲਤ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਨੂੰ ਜਿਹੜੀਆਂ ਕੋਈ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਕੁਝ ਗੱਲਾਂ ਉਹਨਾਂ ਨੇ ਦੱਸੀਆਂ ਕਿ ਕਿਸ ਤਰੀਕੇ ਜਿਹੜੇ ਬਾਕੀ ਕੈਦੀ ਨੇ ਉਹਨਾਂ ਨੂੰ ਜਿਹੜੇ ਰਾਈਟਸ ਦਿੱਤੇ ਜਾਂਦੇ ਨੇ ਉਹਨਾਂ ਨੂੰ ਜੇ ਕੋਈ ਮਿਲਣ ਆਉਣਾ ਚਾਹੇ ਉਹਨਾਂ ਨੂੰ ਬੜੇ ਆਰਾਮ ਨਾਲ ਮਿਲਾਇਆ ਜਾਂਦਾ ਲੇਕਿਨ ਬਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਜਿਹੜੇ ਵਕੀਲ ਵੀ ਨਹੀਂ ਉਹਨਾਂ ਦੇ ਜੇ ਅਸੀਂ ਵੀ ਜਾਣਾ ਅੱਗੇ ਹਫਤੇ ਦੇ ਵਿੱਚ ਅਸੀਂ ਦੋ ਵਾਰ ਜਾ ਸਕਦੇ ਸੀ ਹੁਣ ਹਫਤੇ 'ਚ ਇੱਕ ਵਾਰ ਕਰ ਦਿੱਤਾ ਵੀ 15 ਮਿੰਟ ਦੇ ਲਈ ਪਹਿਲਾਂ ਹਫਤੇ 'ਚ ਦੋ ਵਾਰ ਹੀ ਇੱਕ-ਇੱਕ ਘੰਟਾ ਹੁਣ ਸਿਰਫ 15 ਮਿੰਟ ਲਈ ਇੱਕ ਵਾਰੀ ਇਹ ਵੀ ਅਜ ਅਦਾਲਤ ਦੇ ਧਿਆਨ ਦੇ ਵਿੱਚ ਲਿਆਂਦਾ ਜਿਹੜਾ ਅਦਾਲਤ ਨੇ ਕਿਹਾ ਕਿ ਇਹਦੇ ਤੇ ਵੀ ਸਪੀਕਿੰਗ ਆਰਡਰ ਪਾਸ ਹੋਏਗਾ ਪਰ ਮੈਂ মিডিਆ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਦੇਖੋ মিডিਆ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਇਹ ਜਿਹੜਾ ਸਾਰਾ ਮੁਕੱਦਮਾ ਹੈ ਇਹ ਪਹਿਲੇ ਦਿਨ ਤੋਂ ਬੜਾ ਸਾਫ ਸ਼ੀਸ਼ੇ ਵਾਂਗੂ ਸੀ ਕਿ ਇਹਦੇ ਵਿੱਚ ਸਰਕਾਰ ਕੋਲੇ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਕੋਈ ਸਬੂਤ ਕੋਈ ਤੱਤ ਨਹੀਂ ਸੀ ਲਗਾਤਾਰ ਰੋਂਗ ਫੈਕਟਸ ਮੀਡੀਆ ਦੇ ਵਿੱਚ ਸਰਕਾਰ ਵੱਲੋਂ ਫਲਾਏ ਗਏ ਜਿਨ੍ਹਾਂ ਦਾ ਅਦਾਲਤ ਦੇ ਨਾਲ ਸਬੂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਸੀ ਕਿਉਂਕਿ ਅੱਜ ਕਿਉਂਕਿ ਹੁਣੇ ਆਰਗੂਮੈਂਟਸ ਖਤਮ ਹੋ ਚੁੱਕੀਆਂ ਨੇ ਸੋ ਮੈਂ ਕੋਈ ਵੀ ਚੀਜ਼ ਹੁਣ ਨਹੀਂ ਕਹਿਣੀ ਚਾਹੁੰਦਾ ਕਿਉਂਕਿ ਆਰਡਰਸ ਦੇ ਉੱਤੇ ਚੱਲਾ ਗਿਆ 18 ਤਰੀਕ ਨੂੰ ਇਹ ਕੇਸ ਬਟ ਇਟ ਇਕਰ ਬੜੀ ਸਪੱਸ਼ਟ ਹੈ ਕਿ ਜੋ ਕੁਝ ਮੀਡੀਆ ਦੇ ਵਿੱਚ ਕਿਹਾ ਗਿਆ ਜਿਸ ਤਰੀਕੇ ਭਗਵੰਤ ਮਾਨ ਸਾਹਿਬ ਨੇ ਝੂਠ ਫਲਾਇਆ ਉਹ ਇਹਦੇ ਕੋਈ ਸਬੂਤ ਹੋਏ ਦੇ ਤੱਤ ਇਹਨਾਂ ਕੋਲੇ ਨਹੀਂ ਹੈ ਔਰ ਜਿਹੜੀ ਦੂਸਰੀ ਗੱਲ ਮੈਂ ਕਹਿੰਦਾ ਚੋਦਾ ਕਿ মিডিਆ ਦੇ ਵਿੱਚ ਬੜੀ ਜਲਦੀ ਵਰਜਨ ਆ ਜਾਂਦਾ ਚਤਾਜ ਉਹਨਾਂ ਦੀ ਜੁਡੀਸ਼ੀਅਲ ਰਿਮਾਂਡ ਦੀ ਪੇਸ਼ੀ ਜੁਡੀਸ਼ੀਅਲ ਰਿਮਾਂਡਿਕ ਪ੍ਰੋਸੀਜਰ ਜਿੰਨੀ ਦੇਰ ਤੁਹਾਡੀ ਬੇਲ ਦੀ ਹੀਅਰਿੰਗ ਚੱਲ ਰਹੀ ਹੈ ਤੁਹਾਨੂੰ ਬੇਲ ਅਕਿਊਜ਼ਰ ਨਹੀਂ ਮਿਲੀ ਜੁਡੀਸ਼ੀਅਲ ਰਿਮਾਂਡ 14 14 ਦਿਨ ਲਈ ਵੱਧ ਆ ਜਾਣਾ ਉਹਨਾਂ ਘੱਟ ਹੋ ਸਕਦਾ ਨਾ ਵੱਧ ਹੋ ਸਕਦਾ ਸੋਨੂੰ ਇਸ ਤਰੀਕੇ ਸਰਕਾਰ ਪਲਾਨ ਕਰਦੀ ਹੈ ਕਿ ਜੀ ਝਟਕਾ ਲੱਗ ਗਿਆ ਜੀ 14 ਦਿਨ ਦੀ ਨਿਰਾਇਕ ਖਾਸਕ ਵੱਧ ਗਈ ਜਦੋਂ ਨਿਆਇਕ ਹਿਰਾਸਤ ਦੇ ਵਿੱਚ ਨੇ ਬੇਲ ਐਪਲੀਕੇਸ਼ਨ ਪੈਂਟਿੰਗ ਹੈ ਤਾਂ ਹਰ 14 ਦਿਨ ਬਾਅਦ ਉਹ ਪ੍ਰੋਸੀਜਰ ਹੈ ਉਹਨੇ ਵਾਧੇ ਜਾਣਾ ਸੋ ਇਹ ਇੱਕ ਚੀਜ਼ ਜਿਹੜੀ ਕਿ ਬੜੀ ਧਿਆਨ ਦੇ ਨਾਲ ਰਿਪੋਰਟਿੰਗ ਕਰਨ ਦੀ ਵੀ ਲੋੜ ਹੈ ਸਰ ਅੱਜ ਕੁਝ ਖਾਸ ਆਰਗੂਮੈਂਟ ਜਿਹੜੇ ਹੋਏ ਨੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਕਨਫਿਊਜ਼ਨ ਜਿਹੜੀ ਅੱਜ ਖਤਮ ਹੋ ਚੁੱਕੀ ਹੈ ਮੰਡੇ ਨੂੰ ਫੈਸਲਾ ਆ ਸਕਦਾ ਹੈ ਦੇਖੋ ਬਿਲਕੁਲ ਇਹ ਬੜਾ ਸਪਸ਼ਟ ਹੈ ਕਿ ਕੋਰਟ ਨੇ ਕਿਹਾ ਹੈ ਕਿ ਜੇ ਕਿਸੇ ਦੀ ਹਲੇ ਵੀ ਕੋਈ ਗੱਲ ਕੋਈ ਕਹਿਣੀ ਹੈ ਤਾਂ ਮੰਡੇ ਸਵੇਰ 10 ਵਜੇ ਆ ਕੇ ਕਹਿ ਸਕਦੇ ਨੇ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮੰਡੇ ਨੂੰ ਫਾਈਨਲ ਆਰਡਰ ਜਿਹੜਾ ਬੇਲ ਦਾ ਹੈ ਉਹ ਵੀ ਪਾਸ ਕਰ ਦਿੱਤਾ ਜਾਊਗਾ ਤੇ ਜਿਹੜੀਆਂ ਹੋਰ ਐਪਲੀਕੇਸ਼ਨਸ ਪੈਂਡਿੰਗ ਐ ਉਹਨਾਂ ਦੇ ਵਿੱਚ ਵੀ ਆਰਡਰ ਆ ਸਰ ਇਸ ਤੋਂ ਇਲਾਵਾ ਹੋਰ ਜਿਹੜੀ ਮਜੀਠੀ ਸਾਹਿਬ ਦੀ ਅੱਜ ਵੀਡੀਓ ਕਾਨਫਰੈਂਸਿੰਗ ਆਈ ਹੋਈ ਸੀ ਇਸ ਤੋਂ ਇਲਾਵਾ ਹੋਰ ਵੀ ਕੁਝ ਚੀਜ਼ਾਂ ਰੱਖੀ ਜਾਂਦਾ ਤੁਸੀਂ ਕਿਹਾ ਮਿਲਣ ਦਾ ਸਮਾਂ ਜਾਂ ਫਿਰ ਹੋਰ ਵੀ ਚੀਜ਼ਾਂ ਕਿਉਂਕਿ ਬੈਰਿਕ ਚੇਂਜ ਨੂੰ ਲੈ ਕੇ ਵੀ ਉਹ ਸਾਰੀਆਂ ਜਿਹੜੀਆਂ ਨੇ ਉਹ ਮੰਡੇ ਨੂੰ ਹੀ ਸਾਰੀ ਜਿੰਨੀਆਂ ਐਪਲੀਕੇਸ਼ਨ ਇਹਦੇ ਨਾਲ ਹੈਗੀਆਂ ਉਹਨੂੰ ਸਾਰੀਆਂ ਰਿਸਾਈਟ ਹੋ ਚਲਣਗੀ ਮੰਡੇ ਠੀਕ ਹੈ ਜੀ ਹਾਂ